ਇਹ ਨਾਮ ਕੀ ਦੋੜੇ ਹੋਮ ਪ੍ਰਕਾਸ਼ ਉਹ ਪ੍ਰਕਾਸ਼ ਜੀ ਕਿੰਨੇ ਕੁ ਸਾਜ ਦੀ ਲੱਗੀ ਤੇ ਪਾਣੀ ਕਿੰਨੇ ਕੁ ਤੇਜ਼ ਹੈ ਪਾਣੀ ਕਾਫੀ ਤੇਜ਼ ਹੈਗਾ ਜਟਾ ਲੱਗੀ ਨੂੰ ਤਾਂ ਹੋਗਾ ਦੋ ਤਿੰਨ ਦਿਨ ਪਰ ਕਿਹਾ ਸਾਰਿਆਂ ਨੂੰ ਅਜ ਤੱਕ ਕੋਈ ਬੰਦਾ ਨਹੀਂ ਪਹੁੰਚਿਆ ਇੱਥੇ ਐਸਡੀਓ ਨੂੰ ਬੰਨ ਵਾਲਿਆਂ ਨੂੰ ਵੀ ਕਿਹਾ ਹੈ ਹੋਰ ਸਾਰਿਆਂ ਨੂੰ ਕਿਹਾ ਕੋਈ ਬੰਦਾ ਅਜ ਤੱਕ ਨਹੀਂ ਪਹੁੰਚਿਆ ਪਰ ਨੁਕਸਾਨ ਹੈ ਹੋ ਗਿਆ ਤਾਂ ਬੜਾ ਤਗੜਾ ਨੁਕਸਾਨ ਹੋਣਾ ਫਰੋਈਪੁਰ ਦਾ ਤਾਂ ਪਹਿਲੇ ਨੰਬਰ ਤੇ ਖਾਸ ਕਰਕੇ ਹੋਏਗਾ ਤੇ ਜਿਹੜੇ 7 ਪਿੰਡ 6 ਇੱਥੇ ਲੱਗਦੇ ਸਾਡੇ ਏਰੀਆ 'ਚ ਇੱਥੋਂ ਤਾਂ ਬੱਚਾ ਵੀ ਨਹੀਂ ਨਿਕਲਣਾ ਜਿਹੜੇ ਹਿਸਾਬ ਨਾਲ ਕੰਮ ਬਣੇਗਾ ਜੇ ਜੇ ਉਹ ਇਹਨੂੰ ਸਾਹਮਣੇ ਆ ਗਿਆ ਤਾਂ ਫਿਰ ਬਚਤ ਹੋ ਸਕਦੀ ਏ ਕਿੰਨੇ ਦਿਨਾਂ ਦਾ ਪਾਣੀ ਇਸੇ ਟਾ ਪਾਣੀ ਤਾਂ ਅੱਜ ਚਾਰ ਪੰਜ ਦਿਨ ਹੋ ਗਏ ਕੰਮ ਵਿੱਚ ਚੱਲੀ ਜਾਂਦਾ ਪਰ ਟਾ ਲੱਗੀ ਨੂੰ ਅੱਜ ਦੋ ਤਿੰਨ ਦਿਨ ਹੋਏ ਨੇ ਅਜੇ ਕਹੇ ਤੱਕ ਨਹੀਂ ਆਇਆ ਕੋਈ ਵੀ ਕਿਹਾ ਸਾਰਿਆਂ ਨੂੰ ਆਉਂਦਾ ਕੋਈ ਵੀ ਨਹੀਂ ਪਿਆਜ ਤੱਕ ਕੋਈ ਨਹੀਂ ਆਇਆ ਹਾਂ ਇੱਥੇ ਬਿਲਦਾਰਾਂ ਨੂੰ ਵੀ ਕਿਹਾ ਵੀ ਆ ਦੇਖੋ ਆ ਕੇ ਤੁਸੀਂ ਕੀ ਹਾਲਾਤ ਹੋ ਰਿਹਾ ਹੈ ਅਜੇ ਤੱਕ ਤਾਂ ਨਾ ਕੋਈ ਬਿਲਦਾਰ ਆਇਆ ਤੇ ਨਾ ਕੋਈ ਅਫਸਰ ਆਇਆ ਇੱਥੇ ਇਹ ਤਾਂ ਪ੍ਰਸ਼ਾਸਨ ਨੂੰ ਪਤਾ ਵੀ ਕੀ ਗੱਲ ਏ ਅਸੀਂ ਤੁਹਾਨੂੰ ਦੱਸੀ ਜਾਂਦੇ ਸਾਰਿਆਂ ਨੂੰ ਵੀ ਆ ਗੱਲ ਆ ਬਾਅਦ ਇਹਨੂੰ ਦੇਖੋ ਆ ਕੇ ਕੀ ਬਣਿਆ ਖੜਾ ਇਹ ਜੇ ਨਹੀਂ ਤੁਸੀਂ ਸਾਨੂੰ ਪਿੰਡ ਨੂੰ ਆਰਡਰ ਕਰਦੇ ਵਾਸੀਂ ਆ ਰੁੱਖ ਰਖ ਲਾਈਏ ਅੱਗੇ ਇਹ ਕੱਲ ਨੂੰ ਰੁੱਖਾਂ ਦਾ ਇਹ ਰੁੱਖਾਂ ਨੂੰ ਟੱਕ ਲਾਉਣਾ ਤੇ ਇਹ ਮੁੜ ਕੇ ਸਾਨੂੰ ਫਿਰ ਪ੍ਰਸ਼ਾਸਨ ਨੇ ਰੋਕਣਾ ਜੰਗਲਾਤ ਵਿਭਾਗ ਨੇ ਇਹ ਕੀ ਕਰੀ ਜਾਂਦੇ ਇਹ ਕੋਈ ਸਾਨੂੰ ਆਪਸਰ ਆਰਡਰ ਕਰੇਗਾ ਵੀ ਤੁਸੀਂ ਕਰੋ ਇਹਦਾ ਹਿਲਾ ਤੇ ਅਸੀਂ ਨਾਲ ਲੱਗਣ ਨੂੰ ਵੀ ਤਿਆਰਾਂ ਪਿੰਡ ਵਾਲੇ ਵੀ ਲੱਗਣ ਨੂੰ ਤਿਆਰਾਂ ਪਾਸੇ ਵਾਲੇ ਵੀ ਲੱਗਣ ਨੂੰ ਤਿਆਰਾਂ ਕੋਈ ਸਰਕਾਰੀ ਲੀਵਰ ਵੀ ਨਾਲ ਲਾਉਣ ਕੀ ਨਾਮ ਕੀ ਤੁਹਾਡਾ ਪਰੇਤਮ ਸਿੰਘ ਤੁਸੀਂ ਤੁਮ ਸਮਝੀ ਕੀ ਇਹ ਹਾਲਾਤ ਆ ਸਤਲੁਜ ਤਿਰਾਡੇ ਦੇ ਇਹ ਲਾਹਤ ਹੈ ਜੀ ਇੱਥੇ ਪਾਣੀ ਦੀ ਬਹੁਤ ਜ਼ੋਰ ਹੈ ਤੇ ਟਾ ਲੱਗੀ ਹੋਈ ਹੈ ਤੇ ਟਾ ਐਵੇਂ ਲੱਗੀ ਜਾ ਰਹੀ ਤੇ ਸਾਨੂੰ ਪਿੰਡਾਂ ਨੂੰ ਖਤਰਾ ਹੈ ਕਿ ਬੰਨਤ ਦੇ ਲਾਗੇ ਇਹ țeḍi chaḍi ch ਵਧੀ ਜਾਂਦਾ ਹੈ ਅਜਿਹਾ ਨਹੀਂ ਲੱਗਦਾ ਪਿੰਡ ਬੀਬਕੇ ਆਪੋ ਆਪਣੇ ਸੁਸਾਇਟੀ ਕੁੰਡੇ ਅਲੀਕੇ ਪਿੰਡ ਮਹਿੰਗਾ ਚੁੱਕੇ ਸੱਤ ਅੱਠ ਪਿੰਡ ਦਸ ਕਿਹੜੇ ਸਾਰੇ ਇਹਦੇ ਵਿੱਚ ਆਂਦੇ ਨੇ ਜੋ ਪਾਣੀ ਬੰਨ੍ਹ ਨੂੰ ਮਾਰ ਪੈਂਦੀ ਆ ਤਾਂ ਸ਼ਹਿਰ ਨੂੰ ਵੀ ਨੁਕਸਾਨ ਹੁੰਦਾ ਸ਼ਹਿਰ ਨੂੰ ਪਹਿਲਾਂ ਪਾਗ ਗਈ ਜੀ ਤਾਂ ਇਹ ਪਾਣੀ ਇਧਰ ਉੱਚਾ ਬੜਾ ਲੈਵਲ ਹੈ ਜੇ ਇੱਥੋਂ ਟੁੱਟ ਗਿਆ ਤੇ ਕੋਈ ਸ਼ਹਿਰ ਵਾਲਾ ਬੰਨ੍ਹ ਨਹੀਂ ਖਲੋਣਾ ਕੁਝ ਨਹੀਂ ਹੋਣਾ ਕੋਈ ਪ੍ਰਸ਼ਾਸਨ ਅਧਿਕਾਰੀ ਹੁਣ ਤੱਕ ਆਇਆ ਇੱਥੇ ਇੱਥੇ ਕੋਈ ਵੀ ਨਹੀਂ ਆਇਆ ਕੋਈ ਵੀ ਨਹੀਂ ਆਇਆ ਨਾ ਕੋਈ ਕਿਸੇ ਜਿਹੜਾ ਨਹੀਂ ਮਾਰਿਆ ਪਿਛਲੀ ਵਾਰ ਵੀ ਇੱਥੇ ਢਾਲ ਲੱਗੀ ਸੀ ਪਿਛਲੀ ਵਾਰ ਇੱਥੇ ਨਹੀਂ ਲੱਗੀ ਸੀ ਐਸ ਤੋਂ ਉੱਪਰ ਲੱਗੀ ਸੀ ਉਹ ਤਾਂ ਉੱਥੇ ਗੱਟੇ-ਗੋਟੇ ਰੱਖੇ ਸੀ को, ते जा जा को जा जा, रोक रोक ਪੈ ਗਈ ਸੀ ਇੱਥੇ ਹਾਲੇ ਤੱਕ ਤਾਂ ਨਾ ਕੋ ਆਇਆ ਨਾ ਕਿਸੇ ਨੇ ਵੇਖਿਆ ਵੀ ਕੀ ਬੰਨ ਰਿਆ ਕੀ ਨਹੀਂ ਕਿਨੇ ਕਿ ਜਿੰਨੇ ਜੜੀ ਦਰਿਆ ਲੈ ਗਿਆ ਨਾਲ ਤੇ ਦੋ ਤਿੰਨ ਕਨਾਲ ਆ ਗਿਆ ਜਿੱਥੋਂ ਇਹ ਮਨ ਚ ਜਾਂਦਾ ਮੰਗੇ ਕਰਨੇ ਬੈਥੇ ਕੋ ਮਾਰਾ ਰੋਕ ਰਕ ਪਾਈ ਜਾਵੇ ਜਾਂ ਕ੍ਰੇਟ ਕੋਟ ਲਾਇਆ ਜਾਣ ਪੱਥਰ ਪੁੱਥਰ ਤੇ ਕਿਹੜਾ ਇੱਥੋਂ ਰੁਕ ਜਾ ਹਟਾ